ਤੇ ਆਹ ਛੁੰਛਣਾ ਲਿਆ ਮਨਪ੍ਰੀਤ ਨੇ।
ਮਨਪ੍ਰੀਤ ਨੇ ਨਹੀਂ ਲਿਆ।
ਲੱਗਦਾ ਵੀ ਇਹਨਾਂ ਨੇ ਕਦੀ ਨਾ ਸੰਤਰੇ ਖਾਦੇ ਨਹੀਂ, ਇਹ ਪਹਿਲੀ ਵਾਰੀ ਸੰਤਰੇ ਖਾਣ ਲੱਗੀ ਹੈ ਤੇ ਠੀਕ ਹੈ, ਉਹਦੇ ਲਈ ਸਪੈਸ਼ਲ ਸਾਨੂੰ ਰੁਕਵਾਇਆ। ਵੀ ਇੱਥੇ ਤੇ ਮੈਂ ਕਹਿੰਦਾ ਦਮਦਮਾ ਸਾਹਿਬ ਨਾਲੋਂ ਵੱਧ ਰੌਣਕ ਹੈ, ਬਹੁਤ ਜ਼ਿਆਦਾ ਜਾਮ ਹੈ, ਥਾਂ ਥਾਂ ਤੇ ਪਾਰਕਿੰਗਾਂ ਬਣੀਆਂ ਹੋਈਆਂ ਯਾਰ, ਕਮਾਲ ਦੀ ਗੱਲ ਹੈ। ਭੱਜ ਕੇ ਗਈ ਆ ਉਹ ਰੇਤ 'ਚ ਖੇਡਣ ਵਾਸਤੇ, ਜਦ ਗਰਮ ਗਰਮ ਲੱਗੀ ਫਿਰ ਭੱਜੀ ਵਾਪਸ। ਓਏ
ਉਹ ਗਰਮ ਹੈ ਰੇਤ।
ਭਰਾਵਾ, ਤੂੰ ਤੇ ਨਾ ਘਰ ਬਾਰ ਇੱਕੋ ਜਿਹਾ ਨਹੀਂ। ਤੈਨੂੰ ਮੈਂ ਬੂਟ ਲਾਹਣ ਲੱਗੀ ਸੀ ਰੇਤਾ 'ਚ ਖੇਡਣ ਵਾਸਤੇ। ਤੱਤੀ ਆ, ਪੈਰ ਸੜ ਜਾਣਗੇ।
ਹਾਲ ਵੇਲੋ।
ਲੰਗਰ ਛਕ ਕੇ ਤੇ ਹੁਣ ਲੰਗਰ ਹਜਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਕਹਿੰਦੇ ਗੋਲੀ ਵਾਲਾ ਬੱਤਾ ਪੀਣਾ,
ਗੋਲੀ ਵਾਲੇ ਬੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ ਪੀਓ ਚਿਲਡ, ਜਾਨੀ ਕਿ ਪੂਰਾ ਠੰਡ ਪਾ।
ਡੈਡੀ ਇੱਧਰ ਵੀ
ਜਿਹੜਾ ਹਜਮ ਕਰ ਦੇਵੇ। ਆਜੋ ਡੈਡੀ,
ਗੋਲੀ ਵਾਲਾ ਬੱਤਾ।
ਆਜੋ।
ਬੱਤਾ ਪੀਏਂਗੇ, ਬੱਤਾ ਪੀਏਂਗੇ।
ਓਏ ਆ ਜਾ ਉਧਰ।
ਐਨੇ ਉੱਧਰ ਜਾਣਾ ਨਾ, ਇੱਕ ਜਣੇ ਨੂੰ ਉੱਧਰ ਭੇਜ ਦੋ।
ਹਾਂਜੀ, ਤੇ ਹੁਣ ਅਸੀਂ ਦਰਸ਼ਨ ਕਰ ਚੁੱਕੇ ਆ। ਪਹਿਲਾਂ ਉਹ ਟੋਲ ਕਟਾ ਲਈਏ ਯਾਰ, ਟੋਲ ਆ ਗਿਆ। ਹੁਣ ਤਾਂ ਇਹ ਕੈਸ਼ ਹੀ ਹੋ ਗਿਆ ਵੀ।
ਐ ਤੇ ਆਪਾਂ ਆਣ ਜਾਣ ਕੀਤਾ ਹੋਇਆ ਅੱਜ।
ਇਹ ਤੇ ਫਾਸਟੈਗ ਆ। ਪੁੱਛ ਨਹੀਂ ਉਹਨੂੰ ਕਿੰਨੇ ਕੱਢਦਾ ਭਰਾਵਾ, ਫਿਰ ਨਹੀਂ ਤਾਂ ਰਿਚਾਰਜ ਕਰਨਾ ਪੈਣਾ।
ਫਸਟ ਹੈਗਾ ਫੜਾ ਕੇ ਗਏ।
ਮੈਂ ਕਹਿ ਰਿਹਾ ਹੁਣ
ਮੇਰੇ ਖਿਆਲ ਨਾਲ 50 ਰੁਪਏ ਪਹਿਲਾਂ ਕੱਟਣੇ, ਹੁਣ 30 ਰੁਪਏ ਕੱਟਣਗੇ।
ਚੱਲ ਪੁੱਛ ਲਈ ਉਹਨੂੰ ਯਾਰ।
ਕਿੰਨੇ ਨੇ ਵਿੱਚ ਹੈ ਵੀ ਨੇ ਹੈ ਨਾ 30 ਰੁਪਏ ਦੇ ਹੈ।
30 ਰੁਪਏ ਹੈਗੇ ਨੇ, ਇਧਰ 200 ਦਾ ਰਿਚਾਰਜ ਕਰਨਾ ਪੈਣਾ। ਹਾਂਜੀ, ਤੇ ਦਰਸ਼ਨ ਕਰ ਆਏ ਆ ਤੇ ਹੁਣ ਅਸੀਂ ਸਲਾਹ ਬਣਾਈ ਹੈ ਗੁਰਦੁਆਰਾ ਅੜੀਸਰ ਸਾਹਿਬ ਜਾਣ ਦੀ। ਹੈ ਮਨਪ੍ਰੀਤ ਕੌਰ ਜੀ, ਤੇ ਅੜੀਸਰ ਸਾਹਿਬ ਬਾਰੇ ਪਤਾ ਕੋਈ ਮਾੜਾ ਮੋਟਾ ਇਤਿਹਾਸ
ਹਾਂਜੀ।
ਹਾਂ,
ਹੈ?
ਡੈਡੀ ਨੂੰ
ਪਤਾ, ਡੈਡੀ ਨੂੰ ਪਤਾ।
ਇਧਰ ਮਾਤਾ ਨੇ ਰੋਲਾ ਪਾਇਆ ਸੀ ਅੜੀਸਰ ਸਾਹਿਬ, ਅੜੀਸਰ ਸਾਹਿਬ।
ਹਰੀ ਸਾਹਿਬ ਗੁਰਦੁਆਰਾ ਨੌਵੇਂ ਪਾਤਸ਼ਾਹ ਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ।
ਹੈ? ਅੱਛਾ, ਗੁਰੂ ਤੇਗ ਬਹਾਦਰ ਸਾਹਿਬ ਦਾ।
ਹਾਂ, ਉੱਥੇ ਕਹਿੰਦੇ ਵੀ ਜੇ ਕੋਈ ਕੰਮਕਾਰ ਅੜਿਆ ਹੋਵੇ, ਜਾ ਕੇ ਦੀ ਕੰਮ ਨਾ ਹੁੰਦਾ ਹੋਵੇ, ਜਾ ਕੇ
ਠੀਕ ਹੈ, ਠੀਕ ਹੈ, ਚਲੋ ਫਿਰ ਜਾ ਕੇ। ਅੱਛਾ, ਆਪਣੇ ਤਾਂ ਸਾਰੇ ਹੀ ਅੜੇ ਵੇ ਨੇ।
ਦਰਸ਼ਨ ਕਰੋ, ਜਾਓ,
ਆਪਾਂ ਨੂੰ ਤਾਂ ਜਾਣਾ ਹੀ ਚਾਹੀਦਾ।
ਅਰਦਾਸ ਕਰੋ।
ਅਰਦਾਸ।
ਸਾਨੂੰ ਤੇ ਜਾਣਾ ਹੀ ਪੈਣਾ, ਸਾਰੇ ਕੰਮ ਅੜੇ ਹੋਏ ਨੇ, ਕੋਈ ਕੰਮ ਨਹੀਂ ਸਿਰੇ ਚੜਦਾ ਹੈ। ਤੇ ਬਾਕੀ ਇੱਧਰ ਦਰਸ਼ਨ ਕਰ ਲਏ ਨੇ, ਬਹੁਤ ਵਧੀਆ ਦਰਸ਼ਨ ਹੋਏ, ਬਹੁਤ ਵਧੀਆ ਲੱਗਿਆ, ਬੜਾ ਆਨੰਦ ਆਇਆ।
ਆਈ ਹੈ।
ਤੇ ਨੰਨੂ ਨੇ ਸਾਨੂੰ ਬੜਾ ਤੰਗ ਕੀਤਾ ਹੈ, ਜਾਂਦਿਆਂ ਵੀ ਖਿਡੌਣੇ ਤੇ ਆਂਦਿਆਂ ਵੀ ਖਿਡੌਣੇ ਹੈਂ।
ਫੋਨ ਲੈ ਲਿਆ ਬੇਮਤਲਬ ਦਾ ਹੀ।
ਆਹੋ, ਤੇ ਛੁੰਛਣਾ ਲਿਆ ਮਨਪ੍ਰੀਤ ਨੇ।
ਮਨਪ੍ਰੀਤ ਨੇ ਨਹੀਂ ਲਿਆ, ਸਹਿਜੂ ਲਈ ਲਿਆ ਹੈ।
ਮਨਪ੍ਰੀਤ ਲਿਆ ਛੁੰਛਣਾ ਸਹਿਜ ਵਾਸਤੇ। ਤੇ ਅੱਛਾ, ਕ੍ਰਿਸ਼ਨਾ ਵਾਸਤੇ ਵੀ। ਤੇ ਛੈਂਚਣਾ, ਮੇਰੀ ਗੱਲ ਸੁਣ, ਤੇ ਚੁੰਚਣਾ ਹੀ ਜੁੜਿਆ ਕੋਈ ਹੋਰ ਲੈਣ ਲਈ ਕੋਈ?
ਔਰ ਅਜੇ ਉਹਨਾਂ ਨੇ ਇਹੀ ਚੀਜ਼ਾਂ ਫੜਨੀਆਂ ਨੇ ਬਸ ਉਹਨਾਂ ਤੋਂ।
ਆਹੋ, ਇਹ ਤਾਂ ਛੋਟੇ ਜ਼ਿਆਦਾ ਬੱਚੇ ਨੇ ਨਾ, ਤਾਂ ਕਰਕੇ ਇਹ ਲੈ ਲਿਆ, ਕੋਈ ਗੱਲ ਨਹੀਂ।
ਹਾਂ।
ਹੋਰ ਮੰਮੀ, ਗੱਲਬਾਤ ਕੋਈ?
ਮੰਮੀ ਬੋਲਦੇ ਨੀ ਪਏ।
ਮੰਮੀ ਨੂੰ ਨੀਂਦ ਚੜ ਗਈ ਲੱਗਦਾ।
ਨੀਂਦ ਆਈ ਏ।
ਨੀਂਦ ਬਹੁਤ ਆਈ ਹੈ, ਸਹੀ ਗੱਲ ਹੈ।
ਨੀਂਦ ਆਈ ਤੇ ਪਾਣੀ ਦਿਲ ਕਰਦਾ ਵੀ ਬਿਲਕੁਲ ਠੰਡਾ ਠਾਰ ਪਾਣੀ ਮਿਲ ਜੇ ਕਿਤੋਂ।
ਆ ਤੇ ਪੀ ਲੈਂਦੇ ਆ ਰੋਕ ਕੇ ਕਿਤੇ ਪਾਣੀ ਠੰਡਾ ਠਾਰ। ਮੈਂ ਕਹਿੰਦਾ ਦੇਖ ਲੈ, ਪੈਟਰੋਲ ਪੰਪ ਤੇ ਹੋਏਗਾ ਠੰਡਾ ਠਾਰ ਪਾਣੀ ਯਾਰ। ਮਨੀ ਰੋਕੀ ਯਾਰ, ਕਿਤੇ ਪਾਣੀ ਹੋਏਗਾ ਨਾ ਵਧੀਆ ਹੀ ਥਾਂ, ਉੱਥੇ ਰੋਕੀ।
ਕਿਧਰੇ
ਇਹ ਫਰਿੱਜ ਚਲਾਈ ਨਹੀਂ ਹੋਣੀ ਕਿਸੇ ਨੇ ਵੀ।
ਚਲਦੀਆਂ ਪਈਆਂ ਨੇ ਫਰਿੱਜ।
ਚੱਲਦੀ ਆ ਨਲਕਾ ਬੋਰ ਕੋਈ ਤੇ ਮੋਟਰ ਚੱਲਦੀ ਆ, ਉੱਥੇ ਰੋਕ ਲਈ। ਲੱਗਦਾ ਵੀ ਇਹਨਾਂ ਨੇ ਕਦੀ ਨਾ ਸੰਤਰੇ ਖਾਦੇ ਨਹੀਂ, ਇਹ ਪਹਿਲੀ ਵਾਰੀ ਸੰਤਰੇ ਖਾਣ ਲੱਗੀ ਆ ਤੇ ਠੀਕ ਹੈ, ਉਹਦੇ ਲਈ ਸਪੈਸ਼ਲ ਸਾਨੂੰ ਰੁਕਵਾਇਆ। ਸੰਤਰਾ ਕਦੀ ਖਾਦਾ ਨਹੀਂ ਹੈਗਾ ਤੇ ਹੁਣ ਅਸੀਂ ਕਿਹਾ ਚੱਲ ਐਂ ਕਰਦੇ ਆ ਵੀ ਕਿਲੋ ਸੰਤਰੇ ਲੈ ਲੈਂਦੇ ਆ ਇਕੱਠੇ ਹੀ, ਠੀਕ ਹੈ, ਤੇ ਇਹੀ ਖਾਣਗੀਆਂ ਦੋਵੇਂ ਜਣੀਆਂ ਮੰਮੀ।
ਹੁਣ ਫਿਰ ਤੁਸੀਂ ਖਾਇਓ ਨਾ।
ਹੈਂ, ਹਾਂ, ਘਰ ਨਹੀਂ ਹੈਗਾ, ਬਹੁਤ ਖੁੱਲਾ ਇਲਾਕਾ ਹੈ ਯਾਰ, ਬਹੁਤ ਜ਼ਿਆਦਾ ਖੁੱਲਾ।
ਮੈਂ
ਐਨੀ ਕੋਲੇ 50 ਲੀਟਰ
ਸਹੀ ਗੱਲ।
ਮੰਨੇ ਦਿੱਤਾ ਸੀ।
ਲਓ ਜੀ, ਸੰਤਰੇ ਆ ਗਏ ਸਾਡੇ। ਲਓ ਜੀ, ਮਾਰੋ ਇੱਕ ਇੱਕ ਚੱਕ। ਹਲੋ, ਖਾਓ, ਤੁਸੀਂ ਖਾਣਾ। ਹਾਂਜੀ, ਤੇ ਹੁਣ ਇੱਥੇ ਰੁਕੇ ਸੀ ਤੇ ਇਹ ਬਾਗ ਨੇ, ਕਾਹਦੇ ਬਾਗ ਨੇ ਜਿਹੜੀ ਇਹ?
ਇਹ ਹੈ ਸੰਤਰਾ ਮਾਲਟੇ ਦਾ, ਇਹ ਅਸੀਂ ਲਏ ਨੇ ਇੱਥੋਂ ਅਮਰੂਦ ਐਂਡ ਸੰਤਰਾ। ਇਧਰ ਬਾਗ ਬਹੁਤ ਨੇ ਰਸਤੇ ਵਿੱਚ ਤੇ ਇਹ ਇਲਾਕਾ ਸਾਰਾ ਪਿੰਡ ਦੂਰ ਦੂਰ ਨੇ
ਮਿੱਠੇ ਕੋਨੀ।
ਹਾਂ,
ਤੇ ਖੁੱਲਾ ਇਲਾਕਾ ਵੇਖਣ ਨੂੰ ਬਹੁਤ ਵਧੀਆ ਲੱਗਦਾ, ਵਾਤਾਵਰਨ ਇਹਦਾ ਖੁੱਲਾ ਬਹੁਤ ਵਧੀਆ। ਹਾਂ, ਚਲੋ।
ਕੋਈ ਘਰ ਨਹੀਂ ਹੈਗਾ ਨੇੜੇ ਤੇੜੇ, ਹੈਨਾ?
ਨਾ, ਘਰ ਬਹੁਤ ਦੂਰ ਦੂਰ ਨੇ ਪਿੰਡ। ਜਿਵੇਂ ਆਪਣੇ ਇਲਾਕੇ ਵਾਲਾ ਨਾ ਘਰ ਨੇੜੇ ਨੇੜੇ ਨੇ, ਨੇੜੇ ਨੇੜੇ ਪਿੰਡ ਨੇੜੇ ਨੇ, ਇੱਧਰ ਨਹੀਂ ਹੈਗਾ, ਇੱਧਰ ਦੂਰ ਦੂਰ ਵੇਖਣ ਨੂੰ ਸਾਰੇ।
ਹਾਂ,
ਕੋਈ ਪਿੰਡ ਦੂਰ ਨੂੰ ਵੇਖਣ ਨੂੰ ਆਉਂਦਾ, ਬਾਗ ਨਹੀਂ ਜ਼ਿਆਦਾ ਇੱਧਰ।
ਆ ਫਿਰ ਥੋੜੇ ਜਿਹੇ ਭਟਕ ਗਏ ਨੇ ਤੇ ਸਮਝ ਨਹੀਂ ਆ ਰਹੀ ਕਿੱਧਰ ਆ ਗਏ ਆ। ਤੇ ਆਹ ਦੇਖੋ, ਪਰਾਲੀ ਦਾ ਇੰਤਜ਼ਾਮ ਕਿੰਨਾ ਘੈਂਟ ਕੀਤਾ ਹੋਇਆ ਨਾ। ਆਹ ਦੇਖੋ, ਆਹ ਪਰਾਲੀ ਦਾ ਇੰਤਜ਼ਾਮ ਬੜਾ ਘੈਂਟ ਕੀਤਾ ਹੋਇਆ ਹੈ ਨਾ ਮਨੀ, ਨਵੀਂ ਟੈਕਨੋਲੋਜੀ।
ਇਹ ਉਹ ਫੈਕਟਰੀ ਫੁਕਟਰੀਆਂ 'ਚ ਵੇਚ ਦਿੰਦੇ ਨੇ ਨਾ।
ਹਾਂ, ਫੈਕਟਰੀਆਂ ਵੇਚ ਦਿੰਦੇ ਨੇ। ਤੇ ਹੁਣ ਮੈਪ ਲਾਂਦੇ ਲਾਂਦੇ ਤੇ ਅਸੀਂ ਹੁਣ ਆ ਗਏ ਆ, ਪਤਾ ਨਹੀਂ ਹੁਣ ਕਿੱਧਰ ਨੂੰ ਜਾ ਰਹੇ ਆ। ਉਹ ਆ ਗਿਆ ਅੜੀਸਰ। ਆਹੋ, ਅੜੀਸਰ ਜੀ ਦਰ ਹੋ ਜਾਈਏ, ਜਾਈਓ ਜਾਇਓ,
ਦੂਰ ਕਰਕੇ ਮੋੜ।
ਅੜੀਸਰ ਜੀ ਦਰ ਹੋ ਜਾਇਓ। ਸੰਗਤ ਆ ਰਹੀ ਹੈ ਨਾ, ਗੱਡੀਆਂ ਆ ਰਹੀਆਂ ਨੇ ਬਹੁਤ ਸਾਰੀਆਂ।
ਮੱਥਾ ਟੇਕ ਕੇ ਆ।
ਵੀ ਇੱਥੇ ਤੇ ਮੈਂ ਕਹਿੰਦਾ ਦਮਦਮਾ ਸਾਹਿਬ ਨਾਲੋਂ ਵੱਧ ਰੌਣਕ ਹੈ, ਬਹੁਤ ਜ਼ਿਆਦਾ ਜਾਮ ਹੈ, ਥਾਂ ਥਾਂ ਤੇ ਪਾਰਕਿੰਗਾਂ ਬਣੀਆਂ ਹੋਈਆਂ ਯਾਰ, ਕਮਾਲ ਦੀ ਗੱਲ ਹੈ, ਤਗੜੀ ਗੱਲਬਾਤ ਹੈ ਇੱਥੇ।
ਦੂਰ ਹੈ ਮਨੇ ਸਾਰੇ ਮਨੀ ਖਾ।
ਉਹੀ
ਹੋਰ ਕੀ ਹੈ,
ਜਾ ਕੇ ਨਾ ਬਾਬੇ ਨੂੰ ਸ਼ਿਕਾਇਤ ਲਾਣੀ ਹੈ।
ਪਹਿਲਾਂ ਚੀਜ਼ ਲੈ।
ਬਾਬਾ ਜੀ ਕਹੇਗੇ ਤੇ ਫਿਰ ਲੈ ਲੈ।
ਲੈ ਵੀ ਦੁਕਾਨਾਂ ਹੀ ਦੁਕਾਨਾਂ ਨੇ। ਹੈ ਮੰਨੀ, ਇੰਨੀਆਂ ਦੁਕਾਨਾਂ।
ਬੜੀ ਜਨਤਾ ਆਂਦੀ ਬਈ, ਬੜੀ ਸੰਗਤ ਆਂਦੀ ਏ, ਕਮਾਲ ਦੀ ਗੱਲ ਹੈ। ਮੈਂ ਕਿਹਾ ਬੜੀ ਸੰਗਤ ਆਂਦੀ ਏ। ਇਹਨੂੰ ਫੜ ਕੇ ਰੱਖੀ ਮਨੀ ਓਏ, ਹੱਥ ਇਹਦਾ। ਉਹ ਪਤਾ ਕੀ ਹੈ, ਇੱਥੇ ਜਹਾਜ਼ ਵੀ ਚੜ੍ਹਦੇ ਨੇ ਮਨੀ, ਜਹਾਜ਼ ਵੀ ਚੜ੍ਹਦੇ ਨੇ ਇੱਥੇ ਓਏ। ਆਹੋ, ਜਹਾਜ਼ ਵੀ ਚੜ੍ਹਦੇ ਨੇ।
ਤੇ ਇਸ Gurudwarasahib ਦਾ ਇਤਿਹਾਸ ਹੈ ਕਿ 1665 ਈਸਵੀ ਵਿੱਚ ਅਨੰਦਪੁਰ ਸਾਹਿਬ ਤੋਂ ਗੁਰੂ ਤੇਗ ਬਹਾਦਰ ਜੀ ਧਰਮ ਪ੍ਰਚਾਰ ਕਰਨ ਵਾਸਤੇ ਇਹਨਾਂ ਪਿੰਡਾਂ ਵਿੱਚ ਆਏ। ਪਿੰਡ ਹੰਡਿਆਈਆਂ ਵਿਖੇ ਪਹੁੰਚੇ ਤੇ ਹੰਡਿਆਈਆਂ ਤੋਂ ਸਿੱਧਾ ਧੋਲਾ ਪਿੰਡ ਵਿੱਚ ਆਏ, ਜਿਹੜਾ ਕਿ ਹੁਣ ਇਹ Gurudwarasahib ਸਥਿਤ ਹੈ। ਧੋਲਾ ਦੀ ਹੱਦ ਤੇ ਪਹੁੰਚਦੇ ਹੀ ਤੇ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ, ਯਾਨੀ ਕਿ ਅੱਗੇ ਨਹੀਂ ਸੀ ਵਧ ਰਿਹਾ। ਤੇ ਉਹਦਾ ਕਾਰਨ ਇਹ ਸੀ ਕਿ ਅੱਗੇ ਤੰਬਾਕੂ ਦੇ ਖੇਤ ਸਨ ਤੇ ਤਾਂ ਕਰਕੇ ਘੋੜਾ ਅੱਗੇ ਨਹੀਂ ਸੀ ਜਾ ਰਿਹਾ। ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ ਤੇ ਇਹਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ।
ਕਹਿੰਦੀ ਜਹਾਜ਼ ਲੈਣਾ, ਦੇਖ ਲਓ ਰੌਲਾ ਪਾਇਆ ਹੋਇਆ। ਜਹਾਜ਼ ਤੈਨੂੰ ਵੱਡੀ ਹੋਏਗੀ ਨਾ, ਫਿਰ ਜਹਾਜ਼ 'ਚ ਝੂਟਾ ਦਵਾਵਾਂਗੇ, ਠੀਕ ਹੈ? ਜਹਾਜ਼ 'ਚ ਵੱਡੀ ਹੋਏਗੀ ਨਾ, ਫਿਰ ਜਹਾਜ਼ 'ਚ ਝੂਟਾ ਦਵਾਵਾਂਗੇ, ਠੀਕ ਹੈ?
ਨਹੀਂ ਮੈਨੂੰ।
ਹਾਂ।
ਮੈਨੂੰ।
ਚੱਲ ਬਾਹਰੋਂ ਲੈ ਦੇਣੇ, ਚੱਲ ਫਿਰ, ਚੱਲ।
ਲੈ ਕੇ ਦੋ।
ਚੱਲ ਚੱਲ ਚੱਲ।
ਚੁੱਕ ਲਓ ਮੈਨੂੰ।
ਚੱਲ ਠੀਕ ਆ। ਤੇ ਹੁਣ ਅਸੀਂ ਪਹੁੰਚ ਚੁੱਕੇ ਆ ਲੁਧਿਆਣੇ ਫਿਰੋਜ਼ਪੁਰ ਰੋਡ ਤੇ। ਆਹ ਦੇਖੋ ਇੱਧਰ PVR ਆ ਗਿਆ ਹੈ ਨਾ, ਹਿਸਾਬ ਕਿਤਾਬ ਜਿਹਾ ਆ ਗਿਆ ਸਾਰਾ। ਤੇ ਹੁਣ ਮੇਨ ਗੱਲ ਇਹ ਹੈ ਵੀ ਅਸੀਂ ਅੱਜ ਜਾਵਾਂਗੇ ਨਵੇਂ ਪੁਲ ਤੋਂ, ਨਵਾਂ ਪੁਲ ਬਣਿਆ ਬੱਸ ਅੱਡੇ ਵਾਲਾ, ਤੇ ਉਹਦੇ ਉੱਤੇ ਜਾਵਾਂਗੇ ਅਸੀਂ। ਆਹ ਆ ਗਿਆ ਆਪਣਾ ਜਿੱਥੇ ਆਪਾਂ ਖਾਣਾ ਖਾਧਾ ਸੀ, park plaza.
Park plaza, ਵਾਹ ਵਾਹ ਵਾਹ।
ਪਾਰਕ ਪਲਾਜ਼ਾ ਆ ਗਿਆ। ਇੱਥੋਂ ਹੁਣ ਨਵਾਂ ਪੁਲ ਬਣਿਆ ਤੇ ਉੱਥੋਂ ਆਪਾਂ ਥੱਲੇ ਲੈਣਾ ਹੈ ਮੰਨੀ ਹੋਏ ਬੱਸ ਅੱਡੇ ਵੱਲ। ਮੈਂ ਸੋਚਦਾ ਸੀ ਯਾਰ ਇੱਥੇ ਪਤਾ ਨਹੀਂ ਕਦੋਂ ਮੌਕਾ ਮਿਲੇਗਾ ਆਉਣ ਦਾ, ਦੇਖ ਲਾ ਬੜੀ ਜਲਦੀ ਮੌਕਾ ਆ ਗਿਆ ਹੈ। ਹਾਂਜੀ, ਤੇ ਆਹ ਬ੍ਰਿਜ ਆ ਗਿਆ, ਇੱਥੋਂ ਥੱਲੇ ਨੂੰ ਮੁੜਨਾ। ਤੇ ਨਾਕਾ ਕਿਉਂ ਲਾਇਆ ਉੱਪਰ ਯਾਰ?
ਇਹ ਆਹ ਪੁਲ ਜਾਂਦਾ ਜੀ ਨਵਾਂ, ਆਹ ਦੇਖੋ, ਇਹ ਬੱਸ ਅੱਡੇ ਨੂੰ ਉਤਰਦਾ ਜਾ ਕੇ। ਬਹੁਤ ਸੋਹਣਾ ਬਣਿਆ ਯਾਰ, ਵਾਕਿਆ ਯਾਰ। ਆਹ ਦੇਖੋ, ਬਹੁਤ ਜ਼ਿਆਦਾ ਸੋਹਣਾ ਬਣਿਆ ਯਾਰ। ਮੈਂ ਸੋਚਦਾ ਸੀ ਇੱਧਰ ਰੋਜ਼ ਕੰਮ ਤੇ ਨਾ ਸੋਚੀਦਾ ਵੀ ਇੱਧਰੋਂ ਮੌਕਾ ਮਿਲੇਗਾ ਕਦੀ ਆਉਣ ਦਾ, ਅੱਜ ਹੀ ਬੜੀ ਜਲਦੀ ਸੁਣ ਲਈ ਹੈ ਰੱਬ ਨੇ।
ਇਹ ਨਵਾਂ ਪੁਲ ਬਣਿਆ, ਬੜਾ ਪਿਆਰਾ ਸੋਹਣਾ।
ਹਾਂ, ਤੇ ਹੁਣ ਅਸੀਂ ਚੱਲੇ ਆ ਜੀ ਡੋਸਾ ਖਾਣ। ਮੰਮੀ ਹੁਣਾਂ ਡੋਸਾ ਖਵਾ ਕੇ ਲਿਆਣਾ ਮਨਪ੍ਰੀਤ ਹੁਣਾਂ ਨੂੰ ਡੋਸਾ। ਹਾਂਜੀ, ਤੇ ਪਹੁੰਚ ਗਏ ਆਪਾਂ ਡੋਸੇ ਵਾਲੀ ਦੁਕਾਨ ਤੇ। ਆਹ ਦੇਖੋ ਸਾਹਮਣੇ ਰਾਜਨ ਸਾਊਥ ਇੰਡੀਅਨ ਡੋਸਾ, ਬਹੁਤ ਜ਼ਿਆਦਾ ਫੇਮਸ ਹੈ। ਤੇ ਮਾਡਲ ਟਾਊਨ ਦਾ ਏਰੀਆ ਸਾਰਾ। ਲੋ ਜੀ, ਡੋਸਾ ਤੇ ਆ ਗਿਆ, ਪਰ ਡੋਸੇ ਦੇ ਚੱਕਰ ਮੇਰਾ ਹੱਥ ਸੜ ਗਿਆ। ਇਡਲੀ ਆਹ ਡੁੱਲ ਗਈ, ਆਹ ਤਰੀ ਜੀ।
ਕੀ ਇਹਨੂੰ ਕਹਿੰਦੇ ਆ ਸਬਜ਼ੀ?
ਸਾਂਬਰ।
ਸਾਂਬਰ, ਸਾਂਬਰ, ਹਾਂ, ਸਾਂਬਰ ਕਹਿੰਦੇ ਨੇ, ਸਾਂਬਰ ਆ।
ਸਾਂਬਰ, ਇਡਲੀ ਸਾਂਬਰ ਕਹਿੰਦੇ ਡੋਸਾ।